ਸਾਡੀ ਲੱਗਦੀ ਕਿਸੇ ਨਾਲ ਵੇਖੀ ਤੇ ਟੁੱਟਦੀ ਨੂੰ ਜੱਗ ਜਾਣਦਾ ਸੀ। ਅਫਸੋਸ ਕਰਾਂ, ਵਧਾਈ ਦਵਾਂ?
ਕਿਸ ਚੀਜ਼ ਦੀ?
ਆ ਜਿਹੜਾ BJP ਨਾਲ ਰਿਸ਼ਤਾ ਟੁੱਟਾ ਤੁਹਾਡਾ।
BJP ਨਾਲ ਮੇਰਾ ਕੋਈ ਰਿਸ਼ਤਾ ਹੈ ਹੀ ਨਹੀਂ ਸੀ।
ਉਹ ਰਵਿੰਦਰ ਸ਼ਰਮਾ ਜੀ ਮੈਨੂੰ ਇਹ ਦੱਸ ਦੇਣ, ਉਹ BJP 'ਚ ਕਦੋਂ ਸੀ ਤੇ ਕਾਂਗਰਸ 'ਚ ਕਦੋਂ ਗਏ?
2 ਸਾਲ ਇਦਾਂ ਦੇ ਰਿਸ਼ਤੇ ਨੂੰ ਪਤਾ ਕੀ ਕਹਿੰਦੇ? ਤੁਸੀਂ ਵੀ ਜਾਣਦੇ ਨਾ, ਜਿਹੜਾ ਬੰਦਾ ਨਜਾਇਜ਼ ਰਵੇ ਕਿਸੇ ਨਾਲ, ਕੀ ਕਹਿੰਦੇ ਉਹਨੂੰ?
ਕੋਈ ਉਹ ਕਿਸੇ ਘੜੇ ਦੇ ਢੱਕਣ ਨੇ?
ਉਹ ਰਿਸ਼ਤਾ ਕੀ ਕਹਿਲਾਉਂਦਾ ਜੀ?
ਕਿਸੇ ਘੜੇ ਦੇ ਢੱਕਣ ਨੇ।
ਉਹਨਾਂ ਨੂੰ ਇਹ ਬਰਦਾਸ਼ਤ ਹੀ ਨਹੀਂ ਹੁੰਦਾ ਕਿ ਚੰਗਾ ਭਲਾ ਬੰਦਾ ਆ ਗਿਆ, ਹਾਏ ਉਹ ਰੱਬਾ, ਕਿਤੇ ਸਾਡੀ ਨਾ ਕੋਈ ਪੋਸਟ ਖੋਹ ਲੇ। ਉਹ ਡਰ ਦੇ ਵਿੱਚ ਹੀ ਸਮਝ ਲਓ ਉਹ ਕਿਸੇ ਨੂੰ ਲਾਗੇ ਲਾ ਕੇ ਰਾਜੀ ਨਹੀਂ।
ਜੇ ਉਹ BJP ਦੇ ਵਿੱਚ ਰਹੇ ਨੇ ਤੇ 2023 ਦੇ ਵਿੱਚ 9ਵੇਂ ਮਹੀਨੇ ਉਹ ਪੋਸਟ ਹੱਥ ਦਾ ਨਿਸ਼ਾਨ ਕਾਂਗਰਸ ਦਾ ਜਿਹੜਾ ਲੋਗੋ ਉਹਦੇ ਨਾਲ ਲਾ ਕੇ ਕਰ ਰਹੇ ਨੇ।
ਤੁਸੀਂ ਇਕੱਲੇ ਆਏ ਹੋ, ਤੁਹਾਡੇ ਨਾਲ ਤਾਂ ਕੋਈ ਹੋਰ BJP 'ਚੋਂ ਬੰਦਾ ਆਇਆ ਹੀ ਨਹੀਂ। ਤੇ ਜੇਕਰ ਕੋਈ ਹੋਰ ਆਇਆ ਹੀ ਨਹੀਂ ਤੇ ਅਗਲੇ ਤੇ ਇਹੋ ਕਹਿਣਗੇ ਕਿ ਉਹਨਾਂ ਦੀ ਕਿਹੜੀ ਗੱਲ ਹੈ, ਨਾ ਤਿੰਨਾਂ ਚੋਂ, ਨਾ 13 ਚੋਂ, ਨਾ ਗਿੜਕਾਂ ਚੋਂ, ਨਾ ਬੇਰਾਂ ਚੋਂ। ਉਹ ਕਹਿੰਦੇ ਸੀ 100 150 ਬੰਦਾ ਆਏ ਆ BJP ਨੂੰ ਛੱਡ ਕੇ।
ਨਹੀਂ, ਕਦੋਂ ਤੁਹਾਨੂੰ ਅੱਜ ਚੈੱਕ ਕਰਾਇਆ ਉਹਨਾਂ ਨੇ?
ਹਾਂਜੀ, ਕਹਿੰਦਾ ਝਟਕਾ ਲੱਗਾ ਬੜਾ ਉਹਨਾਂ ਨੇ ਕਹਿੰਦੇ
ਤੁਹਾਨੂੰ ਲਿਸਟ ਦਿੱਤੀ ਉਹਨਾਂ ਨੇ? ਤੁਹਾਨੂੰ ਸ਼ੋਅ ਕੀਤਾ ਇਕੱਲੇ ਆਏ ਨੇ?
ਇਹ ਤਾਂ ਹੁਣ ਗਾਂਹ ਇਲੈਕਸ਼ਨ 'ਚ ਪਤਾ ਲੱਗ ਜਾਏਗਾ ਕਿ ਉਹਨਾਂ ਦੇ ਪੱਲੇ ਕੀ ਹੈ।
ਤਾਂ ਕਹਿੰਦੇ ਬਾਕੀ ਜਿਹੜਾ ਉਹਨਾਂ ਦਾ ਕੋਈ ਸ਼ੱਕ ਹੈ ਨਾ, ਕੋਈ ਵਹਿਮ ਹੈ, ਉਹ ਕਹਿੰਦੇ ਇਲੈਕਸ਼ਨ 'ਚ ਪੂਰਾ ਕੱਢ ਦਿਆਂਗੇ।
ਚਲੋ ਕਰ ਦਿਓ ਪੂਰਾ, ਅਸੀਂ ਉਹ ਜ਼ਰੂਰ ਵੇਖਾਂਗੇ ਕਿਹੜਾ ਵਹਿਮ ਆ, ਅਸੀਂ ਕਰ।
partapsinghbajwa ਅੱਜ ਤੁਹਾਡੇ ਗ੍ਰਹਿ ਵਿਖੇ ਆਏ ਨੇ ਔਰ ਤੁਹਾਨੂੰ ਅੱਜ ਨਾਲ ਤੋਰ ਰਿਹਾ। ਇਹ ਕੱਲ੍ਹ ਨੂੰ ਫਿਰ ਫਤਿਹ ਬਾਜਵਾ ਤੁਹਾਡੇ ਕੋਲ ਘਰ ਆਉਂਦੇ ਨੇ ਤੇ ਫਿਰ ਤੁਸੀਂ ਉਹਨਾਂ ਨਾਲ ਤੁਰ ਪੋਗੇ ਕਿ ਉਹਨਾਂ ਨੂੰ ਚਾਹ ਪਾਣੀ ਨਾਲ ਹੀ ਸਾਰ ਦੋਗੇ?
ਮੈਂ BJP ਨਾਲ ਸਾਡੀ ਟੱਕਰ ਹੋ ਗਈ, ਹੀਰਾ ਵਾਲੀਆ ਤੇ ਬੰਦਾ ਹੀ ਕੋਈ ਹੈ ਨਹੀਂ। ਮੈਂ ਤੁਹਾਨੂੰ ਐਗਜ਼ਿਸਟ ਹੀ ਨਹੀਂ ਕਰਦਾ, ਤੁਸੀਂ ਜਿਹੜਾ ਬਾਰ-ਬਾਰ ਨਾਂ ਲੈਂਦੇ।
ਹੀਰੇ ਵਾਲੇ ਨੂੰ ਚੈਲੰਜ ਹੈ ਕਿ ਬਚਾ ਸਕਦੇ ਹੋ ਤੇ ਬਚਾ ਲਓ, ਜੰਗਲ ਨੂੰ ਅੱਗ ਲੱਗ ਚੁੱਕੀ ਹੈ।
ਉਹਨਾਂ ਕੋਲ ਗਿਣਤੀ ਚੈੱਕ ਕਰਾ ਦਿਓ।
ਠੀਕ ਹੈ।
ਉਹਨਾਂ ਦੇ ਕਹਿਣ ਨਾਲ ਥੋੜਾ ਗਿਣਤੀ ਵੱਧ ਜਾਣੀ, ਉਹ ਇਕੱਲੇ ਆਏ ਨੇ, ਨਾ ਉਹ ਪਹਿਲਾਂ ਸੀ ਨਾ ਉਹ ਹੁਣ ਵਾ।
2 ਸਾਲਾਂ ਦੇ ਵਿੱਚ BJP ਨੇ ਤੁਹਾਨੂੰ ਪਿਆਰ ਬਖਸ਼ਿਆ, ਖਾਸ ਕਰਕੇ ਹੀਰਾ ਵਾਲੀਏ ਤੋਂ ਉਹਨਾਂ ਦੇ ਦਫ਼ਤਰ ਚੋਂ ਬਾਕੀ ਸਾਥੀਆਂ ਨੇ। ਹੁਣ ਇਹ ਪਿਆਰ ਜਿਹੜਾ ਕਿਵੇਂ ਵਿਆਹ ਸਣੇ ਕਿੱਦਾਂ ਮੁੜੂ?
ਜਿੱਦਾਂ ਦਾ ਕੋਈ ਮੈਨੂੰ ਕੋਈ ਵਿਆਜ ਭਾਜੀ ਪਾਏਗਾ ਮੈਨੂੰ ਤੇ ਮੈਂ ਸਮਝਦਾ ਤੀਣੀ ਚੋਣੀ ਮੋੜਨੀ ਹੁੰਦੀ ਹੈ, ਪੂਰੀ ਤਰ੍ਹਾਂ ਮੋੜ ਕੇ ਦੇਵਾਂਗਾ ਮੈਂ।
ਸਾਡੀ ਲੱਗਦੀ ਕਿਸੇ ਨਾਲ ਵੇਖੀ ਤੇ ਟੁੱਟਦੀ ਨੂੰ ਜੱਗ ਜਾਣਦਾ ਸੀ। ਇਹ ਰਿਸ਼ਤਾ ਸੀ 2 ਸਾਲ ਦਾ ਤੇ ਆਖਿਰ ਵਜ੍ਹਾ ਕੀ ਬਣੀ ਕਿ ਇਹ ਰਿਸ਼ਤਾ 2 ਸਾਲਾਂ ਦੇ ਬਾਅਦ ਟੁੱਟ ਗਿਆ? ਟੁੱਟ ਗਿਆ, ਤੋੜ ਦਿੱਤਾ ਗਿਆ ਕਿ ਜਾਂ ਫਿਰ ਧੱਕੇ ਨਾਲ ਤੋੜ ਦਿੱਤਾ ਗਿਆ, ਉਹ ਦੱਸਣਗੇ ਸਾਨੂੰ ਰਵਿੰਦਰ ਸ਼ਰਮਾ ਜੀ। ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਮੈਂ ਸਭ ਤੋਂ ਪਹਿਲਾਂ ਤੇ NRI channel ਦਾ, ਤੁਸੀਂ ਮੇਰੇ ਨਿਵਾਸ 'ਤੇ ਆਏ ਹੋ, ਮੈਂ ਤੁਹਾਡਾ welcome ਕਰਦਾ ਔਰ ਇਸ NRI channel ਦੇ ਭਰਾ ਰਿਸ਼ਪਾਲ ਹੋਣਾ ਦਾ ਬਹੁਤ ਸਤਿਕਾਰ ਕਰਦਾ।
ਰਵਿੰਦਰ ਜੀ, ਅਕਸਰ ਕੋਈ ਰਿਸ਼ਤਾ ਟੁੱਟਦਾ ਤੇ ਬੰਦਾ ਅਫਸੋਸ ਕਰਦਾ। ਮੈਂ ਕੀ ਕਵਾਂ, ਅਫਸੋਸ ਕਰਾਂ, ਵਧਾਈ ਦੇਵਾਂ?
ਕਿਸ ਚੀਜ਼ ਦੀ?
ਆ ਜਿਹੜਾ BJP ਨਾਲ ਰਿਸ਼ਤਾ ਟੁੱਟਾ ਤੁਹਾਡਾ।
BJP ਨਾਲ ਮੇਰਾ ਕੋਈ ਰਿਸ਼ਤਾ ਹੈ ਹੀ ਨਹੀਂ ਸੀ।
2 ਸਾਲ ਇਦਾਂ ਦੇ ਰਿਸ਼ਤੇ ਨੂੰ ਪਤਾ ਕੀ ਕਹਿੰਦੇ? ਤੁਸੀਂ ਵੀ ਜਾਣਦੇ ਨਾ, ਜਿਹੜਾ ਬੰਦਾ ਨਜਾਇਜ਼ ਰਵੇ ਕਿਸੇ ਨਾਲ, ਕੀ ਕਹਿੰਦੇ ਉਹਨੂੰ?
ਮੈਨੂੰ ਨਹੀਂ ਪਤਾ, ਤੁਸੀਂ ਕੋਈ ਡਾਇਲੌਗ ਛੱਡੋਗੇ ਤਾਂ ਮੈਨੂੰ ਪਤਾ ਲੱਗੂ।
ਤੁਸੀਂ ਦੱਸੋ ਨਾ, ਤੁਸੀਂ ਕਹਿੰਦੇ ਮੇਰਾ ਕੋਈ ਰਿਸ਼ਤਾ ਹੀ ਨਹੀਂ ਸੀ ਤੇ BJP ਨਾਲ ਕਿੱਦਾਂ ਰਹੀ ਗਏ 2 ਸਾਲ?
ਉਹ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ ਨਾ, ਜਿਹੜੀ ਗੱਲ ਜਾਂ ਤਾਂ ਮੈਨੂੰ ਸਿੱਧੀ ਪੁੱਛੋ, ਮੈਂ ਉਹਦਾ ਜਵਾਬ ਦਊਂਗਾ।
ਮੈਨੂੰ ਇਹ ਦੱਸੋ ਵੀ 2 ਸਾਲ ਤੁਸੀਂ BJP ਨਾਲ ਸੀ ਜਾਂ ਨਹੀਂ?
ਮੈਂ ਸਿਰਫ ਫਤਿਹ ਸਿੰਘ ਬਾਜਵੇ ਨਾਲ ਸੀ। ਫਤਿਹ ਸਿੰਘ ਬਾਜਵਾ ਮੇਰਾ ਭਰਾ ਸੀ ਔਰ ਅੱਜ ਵੀ ਭਰਾ ਵਾ ਤੇ ਕੱਲ੍ਹ ਵੀ ਭਰਾ ਰਹਿਣਾ। ਮੈਂ ਤੇ ਉਹ ਇਲੈਕਸ਼ਨ ਬਟਾਲੇ ਲੜਨ ਆਇਆ ਸੀ ਤੇ ਜਦੋਂ ਬਾਜਵਾ ਫੈਮਿਲੀ ਦਾ ਕੋਈ ਮੈਂਬਰ ਕਿਸੇ ਵੀ ਜਗ੍ਹਾ ਤੋਂ ਇਲੈਕਸ਼ਨ ਲੜਦਾ ਤੇ ਮੇਰਾ ਫਰਜ਼ ਬਣਦਾ ਕਿ ਮੈਂ ਉਹਨਾਂ ਦੇ ਨਾਲ ਤੁਰਾਂ। ਜੋ ਮੈਂ ਇਹਨਾਂ ਦੇ ਨਾਲ ਰਿਹਾ, ਐਕਸਪੀਰੀਅੰਸ ਵੇਖਿਆ ਕਿ BJP ਦੇ ਜਿਹੜੇ ਕੁਝ ਮੈਂਬਰ ਲਾ ਲਓ ਜਾਂ ਚੰਦ ਮੈਂਬਰ ਜਾਂ ਇਹਨਾਂ ਦੇ ਜਿਹੜੇ ਹੋਰ ਵੀ ਇੱਥੇ ਦੇ ਉੱਪਰ ਲੀਡਰ ਵੀ ਹੈਗੇ ਨੇ, ਜਿਹੜੇ ਬਟਾਲੇ 'ਚ ਵੱਡੇ ਆਪਣੇ ਆਪ ਨੂੰ ਲੀਡਰ ਸਮਝਦੇ ਨੇ, ਮੈਂ ਨਹੀਂ ਸਮਝਦਾ ਉਹ ਕਿਸੇ ਬੰਦੇ ਨੂੰ ਆਪਣੇ ਨਾਲ ਲਾ ਕੇ ਰਾਜੀ ਨੇ। ਉਹ ਕਿਸੇ ਨੂੰ ਨਾ, ਉਹ ਸਮਝਦੇ ਆ ਕਿ ਸਿਰਫ ਅਸੀਂ ਚਾਰ ਪੰਜ ਜਣੇ ਹੈਗੇ ਆ ਤੇ ਜਾਂ ਜਿਹੜੇ ਹੈਗੇ ਆ, ਅਸੀਂ ਆਪ ਹੀ ਲੀਡਰ ਰਹੀਏ, ਕੋਈ ਚੌਥਾ ਬੰਦਾ ਆ ਜੇ ਉਹਨੂੰ ਵੈਸੇ ਹੀ ਡਰ ਲੱਗਣ ਲੱਗ ਪੈਂਦਾ। ਉਹ ਆਪਸ 'ਚ ਹੀ ਲੜੀ ਜਾਂਦੇ ਆ। ਉਹ ਮੇਰੇ ਵਰਗਾ ਬੰਦਾ ਜਿਹੜਾ ਖੁਦ ਆਪ ਪੰਜਾਬ ਦਾ ਚੇਅਰਮੈਨ ਰਿਹਾ ਹੋਵੇ, 10 ਸਾਲ ਯੂਥ ਦਾ ਮੈਂ ਪ੍ਰਧਾਨ ਰਿਹਾ ਸੀ, ਇੱਥੇ ਕੋਆਪਰੇਟਿਵ ਬੈਂਕ ਦੀ ਇਲੈਕਸ਼ਨ ਲੜ ਕੇ ਮੈਂ ਉਹ ਜਿੱਤੀ ਆ। ਪੰਜਾਬ ਦਾ ਮੈਂ ਕਾਂਗਰਸ ਦਾ ਵੀ ਜਨਰਲ ਸੈਕਟਰੀ ਰਿਹਾ ਵਾਂ ਔਰ ਕਈ ਅਹੁਦਿਆਂ ਤੇ ਮੈਂ ਵੱਡਿਆਂ ਦੇ ਵੀ ਅਹੁਦਿਆਂ ਰਿਹਾ ਵਾਂ। ਯਾਨੀ ਗੱਲ ਆਲ ਇੰਡੀਆ ਦਾ ਮੈਂ ਬਰੋਡਕਾਸਟਿੰਗ ਦਾ ਵੀ ਤੁਹਾਡਾ ਡਾਇਰੈਕਟਰ ਰਿਹਾ ਵਾਂ। ਪਰ ਗੱਲ ਹੈਗੀ ਕਿ ਉਹਨਾਂ ਨੂੰ ਇਹ ਬਰਦਾਸ਼ਤ ਹੀ ਨਹੀਂ ਹੁੰਦਾ ਕਿ ਚੰਗਾ ਭਲਾ ਬੰਦਾ ਆ ਗਿਆ, ਹਾਏ ਓ ਰੱਬਾ, ਕਿਤੇ ਸਾਡੀ ਨਾ ਕੋਈ ਪੋਸਟ ਖੋਹ ਲੇ। ਉਹ ਡਰ ਦੇ ਵਿੱਚ ਹੀ ਸਮਝ ਲਓ ਉਹ ਕਿਸੇ ਨੂੰ ਲਾਗੇ ਲਾ ਕੇ ਰਾਜੀ ਨਹੀਂ। ਤੇ ਮੈਂ ਜੇ 2-2.5 ਸਾਲ ਰਿਹਾ ਓਨਲੀ ਫਤਿਹ ਸਿੰਘ ਬਾਜਵੇ ਕਰਕੇ।
ਡਰ ਕਿਹਦੇ ਕੋਲ ਲੱਗਦਾ ਸੀ ਤੁਹਾਨੂੰ? ਕੌਣ ਤੁਹਾਨੂੰ ਲਾਗੇ ਲਾ ਕੇ ਰਾਜੀ ਨਹੀਂ ਸੀ ਹੈਗਾ ਔਰ ਕਿਹਦੇ ਕਰਕੇ ਛੱਡੀ ਹੈ ਤੁਸੀਂ BJP? ਕੋਈ ਤਾਂ ਵਜ੍ਹਾ, ਕੋਈ ਤਾਂ ਕਾਰਨ ਹੋਏਗਾ ਨਾ। ਹੁਣ ਅੱਜ ਕੱਲ੍ਹ ਵੇਖੋ, ਤੁਸੀਂ ਇਕੱਲੇ ਆਏ ਹੋ, ਤੁਹਾਡੇ ਨਾਲ ਤਾਂ ਕੋਈ ਹੋਰ BJP 'ਚੋਂ ਬੰਦਾ ਆਇਆ ਹੀ ਨਹੀਂ। ਤੇ ਜੇਕਰ ਕੋਈ ਹੋਰ ਆਇਆ ਹੀ ਨਹੀਂ ਤੇ ਅਗਲੇ ਤੇ ਇਹੋ ਕਹਿਣਗੇ ਕਿ ਉਹਨਾਂ ਦੀ ਕਿਹੜੀ ਗੱਲ ਹੈ, ਨਾ ਤਿੰਨਾਂ ਚੋਂ, ਨਾ 13 ਚੋਂ, ਨਾ ਗਿੜਕਾਂ ਚੋਂ, ਨਾ ਬੇਰਾਂ ਚੋਂ। ਇਹ ਤੇ ਉਹਨਾਂ ਨੇ ਕੱਲ੍ਹ ਕਹਿਣਾ।
ਗੱਲ ਇਹ ਆ ਕਿ ਤੁਸੀਂ ਜਦੋਂ ਬਾਜਵਾ ਸਾਹਿਬ ਆਏ ਸੀ ਨਾ, ਜਾਂ ਤਾਂ ਉਹਨਾਂ ਨੂੰ ਕਹਿੰਦੇ ਕਿ ਜਿਹੜੇ ਮੇਰੇ ਨਾਲ ਸਾਥੀ ਆਏ ਸਾਰਿਆਂ ਦੇ ਸਰੋਪੇ ਪਵਾ ਲੈਂਦੇ। ਸਮਝਦੇ ਹੋ ਨਾ, ਮੇਰੇ ਨਾਲ 100-150 ਬੰਦਾ ਇੱਥੇ ਆਇਆ ਸੀ, ਜਾਂ ਤੇ ਸਾਰਿਆਂ ਦੀ ਜੇ ਇੱਕ ਤੁਸੀਂ ਵੀਡੀਓ ਬਣਾਈ ਸ਼ਾਇਦ ਤੁਹਾਨੂੰ ਉਹਦੇ ਵਿੱਚ ਆ ਹੀ ਜਾਏਗਾ। ਉਹ ਮੈਂ ਸਾਰੇ ਮੇਰੇ ਨਾਲ ਜਿੰਨੇ ਕੁ ਗਏ ਸੀ, ਮੇਰੇ ਹਿਸਾਬ ਨਾਲ ਉਹ ਤੋਂ ਵੱਧ ਤੇ ਮੇਰੇ ਨਾਲ ਇੱਥੇ ਮੇਰੇ ਸਾਥੀ ਮੇਰੇ ਨਾਲ ਆਏ ਨੇ। ਬਾਕੀ ਗੱਲ ਹੈਗੀ ਆ ਕਿ ਜਿਹੜੇ ਕਹਿੰਦੇ ਆ ਕਿ ਇਹ ਆਇਆ ਨਹੀਂ, ਗਿਆ ਨਹੀਂ, ਇਹ ਤੇ ਉਹਨਾਂ ਨੂੰ ਪਤਾ ਹੋਏਗਾ ਨਾ। ਇਹ ਤਾਂ ਹੁਣ ਗਾਂਹ ਇਲੈਕਸ਼ਨ 'ਚ ਪਤਾ ਲੱਗ ਜਾਏਗਾ ਕਿ ਉਹਨਾਂ ਦੇ ਪੱਲੇ ਕੀ ਹੈ।
ਹੀਰਾ ਵਾਲੀਆ ਇਸ ਗੱਲ ਨੂੰ ਲੈ ਕੇ ਦਾਅਵਾ ਕਰਦੇ ਨੇ ਕਿ ਫਤਿਹ ਜੰਗ ਸਿੰਘ ਬਾਜਵਾ ਵਾਸਤੇ ਜਿਹੜੀ ਕੰਪੇਨ ਕੀਤੀ ਉਹਨਾਂ ਜ਼ਬਰਦਸਤ ਕੀਤੀ ਔਰ ਉਸੇ ਕੰਪੇਨ ਦਾ ਨਤੀਜਾ ਹੀ ਕਿ ਜਿਹੜੀ 14,000 ਦੇ ਕਰੀਬ ਵੋਟ ਹੈ ਉਹਨਾਂ ਨੂੰ ਮਿਲਦੀ।
ਦੇਖੋ, ਹੀਰਾ ਵਾਲੀਆ ਜਦੋਂ ਫਤਿਹ ਸਿੰਘ ਬਾਜਵਾ ਇਲੈਕਸ਼ਨ ਲੜ ਰਿਹਾ ਸੀ, ਇਹ ਓਨਲੀ ਜਨਰਲ ਸੈਕਟਰੀ ਸੀ ਪਾਰਟੀ ਦਾ। ਜ਼ਿਲ੍ਹੇ ਦਾ ਪ੍ਰਧਾਨ ਇਹ ਬਾਅਦ ਚ ਬਣਿਆ, ਉਦੋਂ ਰਕੇਸ਼ ਭਾਟੀਆ ਜ਼ਿਲ੍ਹੇ ਦਾ ਪ੍ਰਧਾਨ ਸੀ। BJP ਦੀ ਇੱਕ ਬੜੀ ਵੱਡੀ ਆਈਡੀਓਲੋਜੀ ਕਿ ਜਿਹੜਾ ਜ਼ਿਲ੍ਹੇ ਦਾ ਪ੍ਰਧਾਨ ਹੁੰਦਾ ਵਾ, BJP ਉਹਨੂੰ ਬਹੁਤ ਰਿਸਪੈਕਟ ਦਿੰਦੀ ਹੈ। ਉਹਨੂੰ ਹਰ ਜਗ੍ਹਾ ਤੇ ਹਰ ਫੰਕਸ਼ਨ 'ਚ ਕੋਈ ਮਿਨਿਸਟਰ ਆਵੇ, ਕੋਈ MLA, ਉਹਨੂੰ ਰੱਖਦੇ ਆ। ਉਦੋਂ ਰਕੇਸ਼ ਭਾਟੀਆ ਸੀ, ਇਹਨੂੰ ਤਾਂ ਆਪਾਂ ਉਦੋਂ ਪਤਾ ਵੀ ਨਹੀਂ ਹੈਗਾ ਕਿ ਇਹ ਕਿਤੇ ਸਾਡੇ ਕੰਮ 'ਚ ਹੈਗਾ, ਨਹੀਂ ਹੈਗਾ। ਇਹ ਤਾਂ ਬਾਅਦ ਵਿੱਚ ਇਹ ਜ਼ਿਲ੍ਹੇ ਦਾ ਪ੍ਰਧਾਨ ਬਣਿਆ ਤਾਂ ਸਾਨੂੰ ਪਤਾ ਲੱਗਾ ਹੀਰਾ ਵਾਲੀਆ। ਮੈਂ ਅੱਜ 32 ਸਾਲ ਤੋਂ ਪ੍ਰਤਾਪ ਸਿੰਘ ਬਾਜਵਾ ਔਰ ਫਤਿਹ ਬਾਜਵਾ ਜਾਂ ਬਾਜਵਾ ਫੈਮਿਲੀ ਦੇ ਨਾਲ ਆ। ਜੇ ਮੈਨੂੰ ਉਹਨਾਂ ਨੇ ਦਿੱਤਾ, ਸਭ ਕੁਝ ਕੀਤਾ, ਤਾਂ ਮੈਂ ਉਹਨਾਂ ਦੇ ਨਾਲ ਅੱਜ। ਵਫਾਦਾਰੀ ਇਹਨੂੰ ਕਹਿੰਦੇ ਆ। ਮੇਰਾ ਪਤਾ ਨਹੀਂ ਕਿੰਨਾ ਕੁ ਨੁਕਸਾਨ ਕਰੋਨਾ 'ਚ ਹੋਇਆ, ਕਈ ਕੁਝ ਹੋਇਆ, ਪਰ ਮੈਂ ਅੱਜ ਵੀ ਨਾਲ ਉਹਨਾਂ ਦੇ ਸਟੈਂਡ ਕਰਦਾ। ਇਹ ਥੋੜ੍ਹੀ ਗੱਲ ਆ ਕਿ ਮੈਂ ਨਿੱਕੀ ਜਿਹੀ ਗੱਲਾਂ ਕਰਕੇ ਤੇ ਭੱਜਿਆ ਕਰਾਂ।
ਪ੍ਰਤਾਪ ਸਿੰਘ ਬਾਜਵਾ ਅੱਜ ਤੁਹਾਡੇ ਗ੍ਰਹਿ ਵਿਖੇ ਆਏ ਨੇ ਔਰ ਤੁਹਾਨੂੰ ਅੱਜ ਨਾਲ ਤੋਰ ਰਿਹਾ। ਇਹ ਕੱਲ੍ਹ ਨੂੰ ਫਿਰ ਫਤਿਹ ਬਾਜਵਾ ਤੁਹਾਡੇ ਕੋਲ ਘਰ ਆਉਂਦੇ ਨੇ ਤੇ ਫਿਰ ਤੁਸੀਂ ਉਹਨਾਂ ਨਾਲ ਤੁਰ ਪੋਗੇ ਕਿ ਉਹਨਾਂ ਨੂੰ ਚਾਹ ਪਾਣੀ ਨਾਲ ਹੀ ਸਾਰ ਦੋਗੇ?
ਗੱਲ ਇਹ ਆ ਕਿ ਫਤਿਹ ਸਿੰਘ ਬਾਜਵਾ ਦਾ ਇਹ ਘਰ ਆ, ਮੋਸਟ welcome, ਜਦੋਂ ਮਰਜ਼ੀ ਉਹ ਆ ਸਕਦੇ ਤੇ ਜਦੋਂ ਮਰਜ਼ੀ ਮੈਂ ਉਹਨਾਂ ਦੇ ਘਰ ਜਾ ਸਕਦਾ। ਨਾ ਉਹਨਾਂ ਨੇ ਮੈਨੂੰ ਕਦੀ ਰੋਕਣਾ ਵਾ ਤੇ ਨਾ ਮੈਂ ਉਹਨਾਂ ਨੂੰ ਕਦੀ ਰੋਕਣਾ। ਉਹ ਮੇਰਾ ਇੱਕ ਪਰਿਵਾਰ ਆ, ਸਮਝਦੇ ਹੋ? ਬਾਕੀ ਰਹੀ ਗੱਲ ਪਾਰਟੀ ਦੀ, ਪਾਰਟੀ ਮੇਰਾ ਮਨ ਸੀ ਕਿ ਮੈਂ ਵੇਖੋ ਸਾਰੀ ਉਮਰ ਬਚਪਨ ਤੋਂ ਲੈ ਕੇ ਕਾਂਗਰਸ ਪਾਰਟੀ 'ਚ ਰਿਹਾ, ਪ੍ਰਤਾਪ ਸਿੰਘ ਬਾਜਵਾ ਉਦੋਂ ਸਾਡਾ ਲੀਡਰ ਸੀ, ਇਹਨਾਂ ਦੇ ਨਾਲ ਰਹੇ ਹਾਂ। ਤੇ ਹੁਣ ਅਸੀਂ ਵੇਖੋ ਮੇਰਾ ਨਹੀਂ ਜਿਹੜੇ ਪਾਰਟੀ 'ਚ ਮਨ ਨਹੀਂ ਲੱਗਦਾ, ਉਹਨਾਂ ਦੀ ਆਈਡੀਓਲੋਜੀ ਮੈਨੂੰ ਨਹੀਂ ਚੰਗੀ ਲੱਗਦੀ, ਤਾਂ ਆਪਾਂ ਆਪਣੀ ਪਾਰਟੀ 'ਚ ਆ ਗਏ ਹਾਂ, ਹੁਣ ਤਗੜੇ ਹੋ ਕੇ ਕੰਮ ਕਰਾਂਗੇ।
ਸ਼ਰਮਾ ਜੀ, ਹੁਣ ਤੁਹਾਡੀ ਟੱਕਰ ਕਿਹਦੇ ਨਾਲ ਹੋਏਗੀ? ਫਤਿਹ ਜੰਗ ਸਿੰਘ ਬਾਜਵੇ ਦੇ ਨਾਲ ਹੁਣ ਇਹ ਚੁਣਾਵੀ ਇਹਨਾਂ ਇਲੈਕਸ਼ਨਾਂ 'ਚ ਟੱਕਰ ਹੋਏਗੀ, ਹੀਰੇ ਵਾਲੀਏ ਦੇ ਨਾਲ ਹੋਏਗੀ ਕਿ BJP ਨਾਲ? ਮਤਲਬ ਤੁਸੀਂ ਕੀ ਸਮਝਦੇ ਹੋ, ਟੱਕਰ ਕਿਹਦੇ ਨਾਲ ਹੈ?
ਮੈਂ BJP ਨਾਲ ਸਾਡੀ ਟੱਕਰ ਹੋ ਗਈ, ਹੀਰਾ ਵਾਲੀਆ ਤੇ ਬੰਦਾ ਹੀ ਕੋਈ ਹੈ ਨਹੀਂ, ਮੈਂ ਤੁਹਾਨੂੰ ਐਗਜ਼ਿਸਟ ਹੀ ਨਹੀਂ ਕਰਦਾ, ਤੁਸੀਂ ਜਿਹੜਾ ਬਾਰ-ਬਾਰ ਨਾਂ ਲੈਂਦੇ ਹੋ। ਫਤਿਹ ਸਿੰਘ ਬਾਜਵਾ ਇੱਕ ਉਹ ਆਪਣਾ ਲੀਡਰ, ਉਹਨੇ BJP ਦੀ ਆਪਣੀ ਲੜਾਈ ਲੜਨੀ ਹੈ, ਅਸੀਂ ਆਪਣੀ ਲੜਨੀ ਹੈ। ਹਰ ਬੰਦੇ ਨੇ, ਜੇ ਮੈਂ ਹੁਣ ਇੱਥੇ ਆ ਗਿਆ ਤੇ ਜੇ ਮੈਂ ਆਪਣੀ ਪਾਰਟੀ ਦੀ ਲੜਾਈ ਨਾ ਲੜਾਂ ਤੇ ਉਹਨਾਂ ਦੀ ਗੱਦਾਰੀ ਕਰਾਂ, ਗੱਦਾਰੀ ਉਹਨਾਂ ਬਾਰੇ ਕੋਈ ਗੱਲ ਕਰਾਂ ਤੇ ਫਿਰ ਉਹ ਮਾੜੀ ਗੱਲ ਤੇ ਮੈਂ ਤਾਂ ਪੂਰੀ ਡਟ ਕੇ ਲੜਾਈ ਲੜਾਂਗਾ। ਔਰ
ਆ ਜਿਹੜਾ 2 ਸਾਲਾਂ ਦੇ ਵਿੱਚ BJP ਨੇ ਤੁਹਾਨੂੰ ਪਿਆਰ ਬਖਸ਼ਿਆ, ਖਾਸ ਕਰਕੇ ਹੀਰਾ ਵਾਲੀਏ ਤੋਂ ਉਹਨਾਂ ਦੇ ਦਫ਼ਤਰ ਚੋਂ ਬਾਕੀ ਸਾਥੀਆਂ ਨੇ, ਹੁਣ ਇਹ ਪਿਆਰ ਜਿਹੜਾ ਕਿਵੇਂ ਵਿਆਹ ਸਣੇ ਕਿੱਦਾਂ ਮੋੜੋਗੇ?
ਵਿਆਜ ਵੇਖੋ ਜੀ, ਮੈਂ ਖੁਦ ਫਾਈਨਾਂਸ ਕੰਪਨੀ ਦਾ ਮਾਲਕ ਰਿਹਾ ਤੇ ਮੈਨੂੰ ਕਿਸੇ ਨੂੰ ਵਿਆਜ ਮੋੜਨਾ ਤੇ ਸੂਦ ਸਮੇਤ ਕਿੱਦਾਂ ਲੈਣਾ ਤੇ ਕਿੱਦਾਂ ਦੇਣਾ ਉਹ ਮੈਨੂੰ ਪੂਰੀ ਤਰ੍ਹਾਂ ਆਉਂਦਾ। ਜਿੱਦਾਂ ਦਾ ਕੋਈ ਮੈਨੂੰ ਕੋਈ ਵਿਆਜ ਭਾਜੀ ਪਾਏਗਾ ਮੈਨੂੰ ਤੇ ਮੈਂ ਸਮਝਦਾ ਤੀਣੀ ਚੌਣੀ ਮੋੜਨੀ ਹੁੰਦੀ ਹੈ, ਪੂਰੀ ਤਰ੍ਹਾਂ ਮੋੜ ਕੇ ਦੇਵਾਂਗਾ ਮੈਂ, ਐਸੀ ਗੱਲ ਕੋਈ ਨਹੀਂ। ਨਾਲੇ ਮੈਂ ਪੇਂਡੂ ਬਾਹਮਣ ਆ, ਪਿੰਡ ਮੇਰਾ ਰੂਪੋ ਵਾਲੀ ਬ੍ਰਾਹਮਣਾਂ ਦਾ, ਅੱਜ 74 76 ਸਾਲ ਹੋ ਗਏ ਸਾਨੂੰ ਉਸ ਪਿੰਡ ਦੇ ਸਰਪੰਚ ਬਣਦਿਆਂ ਨੂੰ। ਇਹਦਾ ਮਤਲਬ ਹੈਗਾ ਕਿ ਜੇ ਉਸ ਇਲਾਕੇ ਦੇ ਅਸੀਂ 74 ਸਾਲ ਦੇ ਲਗਾਤਾਰ ਸਰਪੰਚ ਬਣ ਰਹੇ ਹਾਂ ਤੇ ਪਿੰਡ ਵਾਲਿਆਂ ਨੇ ਸਾਨੂੰ ਕੁਛ ਸਮਝ ਕੇ ਬਣਾਉਂਦੇ ਸੀ ਨਾ। ਤੇ ਕੋਈ ਗੱਲ ਨਹੀਂ, ਜੇ ਇਹੋ ਜਿਹੇ ਕੰਮ ਤੇ ਕੋਈ ਗੱਲ ਹੀ ਕੋਈ ਨਹੀਂ ਹੈਗੀ ਕਿ ਜਦੋਂ ਮਰਜ਼ੀ ਜਿੱਦਾਂ ਦਾ ਕਹੋਗੇ ਉੱਦਾਂ ਦਾ ਜਵਾਬ ਦੇਵਾਂਗੇ।
ਕਾਂਗਰਸ 'ਚ ਸ਼ਾਮਲ ਹੁੰਦਿਆਂ ਹੀ ਜੱਟ ਪੰਡਤ ਬਣ ਚੁੱਕੇ ਨੇ ਰਵਿੰਦਰ ਸ਼ਰਮਾ। ਸੋ ਉਹਨਾਂ ਦਾ ਕਿਹਾ ਕਿ ਜਿੱਦਾਂ ਦਾ ਕੋਈ ਲਲਕਾਰਾ ਮਾਰੇਗਾ ਉਹਨੂੰ ਉਸੇ ਦੇ ਲਲਕਾਰੇ ਨੂੰ ਉਸੇ ਲਲਕਾਰੇ ਦੇ ਨਾਲ ਹੀ ਜਵਾਬ ਦਿੱਤਾ ਜਾਏਗਾ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ BJP ਦੇ ਸਾਹਮਣੇ ਜਦੋਂ BJP ਦੇ ਸਾਹਮਣੇ ਚਿਹਰਾ ਫਤਿਹ ਜੰਗ ਸਿੰਘ ਬਾਜਵਾ ਆਉਂਦਾ ਜਾਂ ਕੋਈ ਹੋਰ ਚਿਹਰਾ ਆਉਂਦਾ ਤਾਂ ਉਹਨਾਂ ਦੇ ਨਾਲ ਇਹ ਕਿਵੇਂ ਨਜਿੱਠਦੇ ਨੇ। ਸੋ ਸਾਡੇ ਨਾਲ ਨੇ ਇਸ ਵੇਲੇ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਜੋ BJP ਤੋਂ ਨੇ। ਵਾਲੀਆ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਆਪਣੇ NRI channel ਤੇ ਬੁਲਾਇਆ, ਮੈਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦਾ, ਧੰਨਵਾਦ ਕਰਦਾ।
ਰਵਿੰਦਰ ਸ਼ਰਮਾ, ਅੱਜ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਘਰ ਜਾਂਦੇ ਨੇ, ਉਹਨਾਂ ਨੂੰ ਕਾਂਗਰਸ 'ਚ ਸ਼ਾਮਲ ਕਰ ਲੈਂਦੇ, ਤੁਹਾਡਾ ਕੀ ਕਹਿਣਾ?
ਕਿਸ ਪਾਰਟੀ 'ਚੋਂ ਸ਼ਾਮਲ ਕੀਤਾ ਉਹਨਾਂ ਨੇ?
ਕਾਂਗਰਸ ਪਾਰਟੀ 'ਚ ਸ਼ਾਮਲ ਕੀਤਾ ਹੈ, ਉਹ BJP 'ਚ ਕਹਿ ਰਹੇ ਨੇ ਪਿਛਲੇ 2 ਸਾਲ ਤੋਂ ਕੰਮ ਕਰ ਰਹੇ ਨੇ।
ਪਿਛਲੇ 2 ਸਾਲ ਤੋਂ BJP 'ਚ ਕੰਮ ਕਰ ਰਹੇ ਨੇ, ਕਿਸ ਦਾ ਕਹਿਣਾ ਜੀ?
ਇਹ ਰਵਿੰਦਰ ਸਿੰਘ ਸ਼ਰਮਾ ਜੀ ਨੇ ਦੱਸ ਰਿਹਾ। ਹੀਰਾ ਵਾਲੀਆ ਜੀ, ਰਵਿੰਦਰ ਸ਼ਰਮਾ ਦੇ ਨਾਲ ਕੈਸਾ ਰਿਸ਼ਤਾ ਤੁਹਾਡਾ?
ਰਵਿੰਦਰ ਸ਼ਰਮਾ ਬਟਾਲਾ ਦੇ ਸ਼ਹਿਰਦਾਰ ਨੇ, ਮੈਂ ਉਹਨਾਂ ਨੂੰ ਜਾਣਦਾ ਕਿ ਉਹ ਕਾਂਗਰਸ ਪਾਰਟੀ ਦੇ ਵਿੱਚ ਰਹੇ ਨੇ।
ਜੀ, ਤੁਹਾਡੀ ਪਾਰਟੀ 'ਚ ਵੀ ਰਹੇ ਨੇ 2 ਸਾਲ।
ਮੈਨੂੰ ਇਹ ਨਹੀਂ ਪਤਾ ਵੀ ਸਾਡੀ ਪਾਰਟੀ ਦੇ ਵਿੱਚ ਉਹ ਆਏ ਸੀ ਤੇ ਗਏ ਕਦੋਂ ਆ। ਉਹ ਇਹ ਕਹਿੰਦੇ ਨੇ ਕਿ ਮੈਂ ਅੱਜ ਭਾਜਪਾ ਛੱਡ ਕੇ ਕਾਂਗਰਸ ਨੂੰ ਜੁਆਇਨ ਕੀਤਾ ਤੇ ਆਹ ਇੱਕ ਫੇਸਬੁੱਕ ਤੇ ਉਹਨਾਂ ਨੇ ਇੱਕ ਪੋਸਟ ਪਾਈ ਸੀ। ਇਹ ਪੋਸਟ ਦੇ ਵਿੱਚ ਕੀ ਸ਼ੋਅ ਕਰਨਾ ਚਾਹੁੰਦੇ ਨੇ ਆ, ਤੁਸੀਂ ਆਪ ਚੈੱਕ ਕਰ ਲਓ।
ਬਿਲਕੁਲ, ਇਹ ਪੋਸਟ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਦਰਸ਼ਕੋ, ਇਹ ਹੈ 9 ਅਕਤੂਬਰ 2023 ਦੀ ਔਰ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਜੋਤੀ ਜੋਤ ਦਿਵਸ ਹੈ, ਉਹਦੇ ਉੱਪਰ ਇਹਨਾਂ ਨੇ ਗੁਰਚਰਨਾਂ ਦੇ ਵਿੱਚ ਸਿਮਰ ਪ੍ਰਣਾਮ ਕੀਤਾ ਹੈ। ਔਰ ਇਹ ਦੱਸਿਆ ਨਾ ਰਵਿੰਦਰ ਸ਼ਰਮਾ, ਸਾਬਕਾ chairman Punjab agro export corporation, ਔਰ ਨਾਲ ਜਿਹੜਾ ਲੋਗੋ ਲੱਗਾ ਹੈ, ਉਹ ਕਾਂਗਰਸ ਦਾ ਲੱਗਾ ਹੋਇਆ, ਇਹ ਲੋਗੋ ਲੱਗਾ ਹੋਇਆ।
ਜੇ ਉਹ BJP ਦੇ ਵਿੱਚ ਰਹੇ ਨੇ ਤੇ 2023 ਦੇ ਵਿੱਚ 9ਵੇਂ ਮਹੀਨੇ ਉਹ ਪੋਸਟ ਹੱਥ ਦਾ ਨਿਸ਼ਾਨ ਕਾਂਗਰਸ ਦਾ ਜਿਹੜਾ ਲੋਗੋ ਉਹਦੇ ਨਾਲ ਲਾ ਕੇ ਕਰ ਰਹੇ ਨੇ।
ਫਿਰ ਇਹ
ਉਹਨਾਂ ਦਾ ਕੋਈ ਉਹ ਕਿਸੇ ਘੜੇ ਦੇ ਢੱਕਣ ਨੇ?
ਉਹ ਰਿਸ਼ਤਾ ਕੀ ਕਹਿਲਾਉਂਦਾ ਜੀ?
ਕਿਸੇ ਘੜੇ ਦੇ ਢੱਕਣ ਨੇ? ਕੋਈ ਉਹਨਾਂ ਦਾ ਥੱਲਾ ਹੈ? ਮੈਂ ਨਹੀਂ ਸਮਝਦਾ ਕਿ ਲੀਡਰ ਜਿਹੜਾ ਹੁੰਦਾ ਵਾ ਉਹ ਆਪਣੇ ਆਪ ਨੂੰ ਕਹਿੰਦਾ BJP ਆ ਤੇ ਲੋਗੋ ਕਾਂਗਰਸ ਦਾ ਲਾਉਂਦੇ ਆ। ਇਹ ਕੀ ਸ਼ੋਅ ਕਰ ਰਹੇ ਨੇ?
ਕਰ ਕੀ ਰਹੇ ਨੇ, ਦੱਸੋ।
ਮੈਂ ਲੀਡਰ ਨਹੀਂ ਮੰਨਦਾ।
ਉਹ ਤਾਂ ਤੁਹਾਡੇ ਤੇ ਆਰੋਪ ਲਗਾ ਰਹੇ ਨੇ, ਕਹਿੰਦਾ ਹੀਰੇ ਵਾਲੀਏ ਦੇ ਅੰਦਰ ਹੰਕਾਰ ਹੀ ਇੰਨਾ ਕੁੱਟ-ਕੁੱਟ ਕੇ ਭਰਿਆ ਕਿ ਕਹਿੰਦਾ ਕੋਈ ਉਹਦੇ ਲਾਗੇ ਲੱਗ ਕੇ ਰਾਜੀ ਨਹੀਂ। ਤਿੰਨ ਚਾਰ ਬੰਦੇ ਨੇ ਜਿਨ੍ਹਾਂ ਦੀ ਚੌਕੜੀ ਹੈ, ਉਹ ਕਹਿੰਦੇ ਨੇ ਅਸੀਂ BJP ਹੈ। ਇਹੀ ਕਾਰਨ ਹੈ ਕਿ ਕਹਿੰਦੇ ਅੱਜ BJP ਦੇ ਜਿੰਨੇ ਲੀਡਰ ਨੇ, ਕੋਈ ਸੱਜੇ, ਕੋਈ ਖੱਬੇ, ਕੋਈ ਕਿਤੇ, ਕੋਈ ਕਿਤੇ ਪ੍ਰਚਾਰ ਤੇ ਹੈ।
ਬਟਾਲਾ ਜ਼ਿਲ੍ਹਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਾਰੀ ਲੀਡਰਸ਼ਿਪ ਇੱਕ ਮੁੱਠ ਇੱਕ ਜੁੱਟ ਆ। ਸ਼ਾਇਦ ਇਹਨਾਂ ਦੀ ਨਿਗਾਹ ਵੀਕ ਆ, ਅੱਖਾਂ ਦੀ ਰੋਸ਼ਨੀ ਚੈੱਕ ਕਰਾਉਣ, ਫੇਸਬੁੱਕ ਚੈੱਕ ਕਰਨ, ਪ੍ਰੋਗਰਾਮ ਚੈੱਕ ਕਰਨ। ਜੇ ਇਹਨਾਂ ਨੂੰ ਅਗਿਆਤ ਹੋਵੇ, ਇਹ ਵੇਖ ਰਹੇ ਨੇ ਤੇ ਚੈੱਕ ਕਰਨ।
ਪਰ
ਜੈਲਸ ਮਹਿਸੂਸ ਹੋ ਰਹੀ ਹੈ ਨਾ। ਰਵਿੰਦਰ ਸ਼ਰਮਾ ਜੀ ਨੂੰ ਅਸੀਂ ਕਿਸ ਦਿਨ ਕਿਹਾ, ਕੋਈ ਗੱਲ ਕੀਤੀ ਆ, ਉਹਨਾਂ ਨੇ ਆਪਣੇ ਆਪ ਹੱਥ ਦੇ ਨਿਸ਼ਾਨ ਦਾ ਲੋਗੋ ਲਾਤਾ ਤੇ ਅੱਜ ਉਹ ਕਹਿੰਦੇ ਮੈਂ ਕਾਂਗਰਸ 'ਚ ਚੱਲਾਂ ਵਾਂ। 8 ਮਹੀਨੇ ਪਹਿਲਾਂ ਉਹ ਲੋਗੋ ਲਾਉਂਦੇ ਨੇ। ਇਹ ਕੀ ਮਤਲਬ ਹੈ ਇਹਦਾ?
ਤੁਹਾਡੇ ਨਾਲ ਇੰਨੀ ਤਿੱਖੀ, ਤੁਹਾਡੇ ਖਿਲਾਫ ਇੰਨੀ ਤਿੱਖੀ ਭਾਸ਼ਾ ਕਿਉਂ ਵਰਤ ਰਹੇ ਨੇ? ਵਜ੍ਹਾ ਕੋਈ ਨਿੱਜੀ ਰੰਜਿਸ਼ ਹੈ?
ਮੇਰਾ ਉਹਨਾਂ ਨਾਲ ਕੋਈ ਨਿੱਜੀ ਕੋਈ ਐਸੀ ਰੰਜਿਸ਼ ਨਹੀਂ ਔਰ ਕਦੀ ਵੀ ਨਹੀਂ ਰਹੀ। ਮੇਰੀ ਕਦੀ ਵੀ ਰਵਿੰਦਰ ਸ਼ਰਮਾ ਜੀ ਨਾਲ ਕਦੀ ਕੋਈ ਨਿੱਜੀ ਰੰਜਿਸ਼ ਨਹੀਂ ਰਹੀ।
ਸ਼ਰਮਾ ਦੇ ਜਾਣ ਨਾਲ BJP ਨੂੰ ਕੋਈ ਵੱਡਾ ਘਾਟਾ ਹੋਇਆ?
ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਹੈ ਹੀ ਨਹੀਂ ਸੀ।
ਉਹ ਕਹਿ ਰਹੇ 100-150 ਬੰਦਾ ਲੈ ਕੇ ਆਇਆ ਮੈਂ ਨਾਲ।
ਮੈਂ ਤੁਹਾਨੂੰ 100-150 ਬੰਦਾ ਲੈ ਕੇ ਆਏ ਨੇ?
ਮੇਰੇ ਬਾਈਟ ਦੇ ਵਿੱਚ ਹੈ, ਉਹ ਕਹਿੰਦੇ ਅਸੀਂ 100-150 ਬੰਦਾ ਆਏ ਆ BJP ਨੂੰ ਛੱਡ ਕੇ।
ਨਹੀਂ, ਕਦੋਂ? ਤੁਹਾਨੂੰ ਅੱਜ ਚੈੱਕ ਕਰਾਇਆ ਉਹਨਾਂ ਨੇ?
ਹਾਂਜੀ, ਕਹਿੰਦਾ ਝਟਕਾ ਲੱਗਾ ਬੜਾ ਜ਼ੋਰ।
ਤੁਹਾਨੂੰ ਲਿਸਟ ਦਿੱਤੀ ਉਹਨਾਂ ਨੇ? ਤੁਹਾਨੂੰ ਸ਼ੋਅ ਕੀਤਾ, ਇਕੱਲੇ ਆਏ ਨੇ?
ਉਹਨਾਂ ਨੇ ਕਹਿੰਦੇ ਆਪਣੇ ਘਰ ਦਾ ਪ੍ਰੋਗਰਾਮ ਸੀ, ਕਹਿੰਦੇ 100-150, ਕਹਿੰਦੇ ਬਾਕੀ ਜਿਹੜਾ ਉਹਨਾਂ ਦਾ ਕੋਈ ਸ਼ੱਕ ਹੈ ਨਾ, ਕੋਈ ਵਹਿਮ ਹੈ, ਉਹ ਕਹਿੰਦੇ ਇਲੈਕਸ਼ਨ 'ਚ ਪੂਰਾ ਕਰ ਦਿਆਂਗੇ।
ਚਲੋ ਕਰ ਦਿਓ ਪੂਰਾ, ਅਸੀਂ ਉਹ ਜ਼ਰੂਰ ਵੇਖਾਂਗੇ ਕਿਹੜਾ ਵਹਿਮ ਆ, ਅਸੀਂ ਕਰ ਲਾਂਗੇ, ਕੋਈ ਪਰਵਾਹ ਨਹੀਂ। ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਵਾਂ, ਕੰਮ ਕਰਦੇ ਹਾਂ। ਐਜ਼ ਏ ਪ੍ਰੈਜ਼ੀਡੈਂਟ ਲੀਡਰਸ਼ਿਪ ਨੇ ਪ੍ਰੈਜ਼ੀਡੈਂਟ ਦਾ ਮੈਨੂੰ ਅਹੁਦਾ ਦਿੱਤਾ, ਮੈਂ ਕੰਮ ਕਰ ਰਿਹਾ ਔਰ ਆਪਣੀ ਇਮਾਨਦਾਰੀ ਨਾਲ ਕੰਮ ਕਰ ਰਿਹਾ। ਉਹ ਮੈਨੂੰ ਕਿਸੇ ਕੋਲ ਸਰਟੀਫਿਕੇਟ ਲੈਣ ਦੀ ਲੋੜ ਨਹੀਂ।
ਰਵਿੰਦਰ ਸ਼ਰਮਾ ਕਹਿ ਰਹੇ ਨੇ ਕਿ ਆਉਣ ਵਾਲੇ ਦਿਨਾਂ 'ਚ ਹੋਰ ਪਤਾ ਨਹੀਂ ਕਿੰਨੇ ਕੁ BJP ਦੇ ਵਿੱਚੋਂ ਲੋਕ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਉਹ ਕਹਿੰਦੇ ਬੜੀ ਵੱਡੀ ਗਿਣਤੀ ਹੈ ਤੇ ਹੀਰੇ ਵਾਲੇ ਨੂੰ ਚੈਲੰਜ ਹੈ ਕਿ ਬਚਾ ਸਕਦੇ ਹੋ ਤੇ ਬਚਾ ਲਓ, ਜੰਗਲ ਨੂੰ ਅੱਗ ਲੱਗ ਚੁੱਕੀ ਹੈ।
ਉਹਨਾਂ ਨੂੰ ਕੋਈ ਗਿਣਤੀ ਚੈੱਕ ਕਰਾ ਦਿਓ।
ਠੀਕ ਹੈ, ਕਰਾ।
ਉਹਨਾਂ ਦੇ ਕਹਿਣ ਨਾਲ ਥੋੜ੍ਹਾ ਗਿਣਤੀ ਵੱਧ ਜਾਣੀ। ਉਹ ਇਕੱਲੇ ਆਏ ਨੇ, ਨਾ ਉਹ ਪਹਿਲਾਂ ਸੀ ਨਾ ਹੁਣ ਵਾ।